ਤੇ ਸਾਰੀ ਹੀ ਮੇਰੀਆਂ ਬੱਚੀਆਂ, ਭੈਣਾਂ, ਭਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਦੋ ਤਿੰਨ ਗੱਲਾਂ ਹੁਣ ਤੁਸੀਂ ਕਹਿ ਰਹੇ ਸੀ, ਮੈਂ ਵੀ ਸੁਣ ਰਿਹਾ ਸੀ ਕਿ ਬੱਚਿਆਂ ਦੀ ਪੜ੍ਹਾਈ ਬਾਰੇ, ਉਹ ਮੈਂ ਪਹਿਲਾਂ ਵੀ ਕਹਿ ਚੁੱਕਾ ਪ੍ਰੈਸ ਨੂੰ, ਜਾਂ ਸੜਕਾਂ ਨਾਲੀਆਂ ਬਾਰੇ, ਜਿਹੜਾ ਕਿ ਇੱਕ ਸਰਕਾਰ ਦਾ ਕੰਮ ਹੁੰਦਾ ਹੈ, ਇਹਦੇ ਵਿੱਚ ਕਹਿਣ ਦੀ ਵੀ ਲੋੜ ਨਹੀਂ ਪੈਣੀ ਚਾਹੀਦੀ। ਤੁਹਾਡੇ ਬੱਚੇ ਹੁਣ ਬਾਹਰਲੇ ਮੁਲਕਾਂ 'ਚ ਗਏ ਨੇ, ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖਿਓ ਕਿ ਕਦੇ ਤੁਹਾਡੀਆਂ ਜਦੋਂ ਇਲੈਕਸ਼ਨਾਂ ਹੁੰਦੀਆਂ ਨੇ, ਉਹ ਵੀ ਮੁਲਕ ਹੀ ਨੇ। ਇਹ ਕੋਈ ਨਹੀਂ ਕਿ ਅਮਰੀਕਾ ਹੈ ਜੀ, ਪਤਾ ਨਹੀਂ ਰੱਬ ਹੀ ਹੈ, ਨਹੀਂ, ਉਹ ਵੀ ਸਾਡੇ ਵਰਗਾ ਇੱਕ ਮੁਲਕ ਹੈ, ਪਰ ਉਹਦੇ ਲੀਡਰ ਜਿਹੜੇ ਨੇ ਉਹ ਕਹਿਣੀ ਤੇ ਕਥਨੀ ਦੇ ਇੱਕ ਨੇ, ਬਸ ਇਹ ਫਰਕ ਹੈ। ਦੇਸ਼ ਉਹ ਵੀ ਹੈ। ਹਾਂ, ਉੱਥੇ ਜੇ ਨਹੀਂ, ਉੱਥੇ ਲੋਕ ਪੜ੍ਹੇ ਲਿਖੇ ਨੇ, ਜੇਕਰ ਉਹ ਕਹਿ ਕੇ ਨਹੀਂ ਕਰਦੇ ਤਾਂ ਉਹ ਕਹਿੰਦੇ ਅਗਲੀ ਵਾਰ ਤੈਨੂੰ ਇੱਧਰ ਆਉਣ ਦੀ ਲੋੜ ਨਹੀਂ, ਤੈਨੂੰ ਵੋਟ ਨਹੀਂ ਮਿਲ ਸਕਦੀ, ਕਿਉਂਕਿ ਜੋ ਤੂੰ ਪਿਛਲੀ ਵਾਰ ਕਹਿ ਕੇ ਗਿਆ ਸੀ ਉਹਦੇ ਚੋਂ ਇੰਨਾ ਤੂੰ ਨਹੀਂ ਕੀਤਾ। ਜੇ ਸਾਰਾ ਵੀ ਕਰ ਦੇਣ ਨਾ, ਤਾਂ ਦਸ ਪਰਸੈਂਟ ਜੇ ਨਹੀਂ ਕੀਤਾ ਤਾਂ ਉਹ ਉਹਦੇ ਤੇ ਵੀ ਵੋਟ ਨਹੀਂ ਪਾਉਂਦੇ। ਕਹਿੰਦੇ ਜੇ ਤੂੰ ਪੂਰਾ ਨਹੀਂ ਕਰ ਸਕਦਾ ਸੀ ਫਿਰ ਤੂੰ ਕਿਹਾ ਕਿਉਂ? ਇਹ ਗੱਲ ਹੁਣ ਇਹਦੇ ਵਿੱਚ ਬਰਾਬਰ ਦੀ ਜ਼ਿੰਮੇਵਾਰੀ ਆ ਗਈ, ਜਿੰਨੀ ਸਰਕਾਰ ਦੀ ਆ ਗਈ ਉਨੀ ਤੁਹਾਡੀ ਤੇ ਮੇਰੀ ਵੀ ਆ ਗਈ। ਕਾਰਨ ਇਹ ਹੈ, ਜੇ ਉਹ ਝੂਠ ਬੋਲਦੇ ਰਹੇ ਤਾਂ ਲਗਾਤਾਰ ਵੋਟਾਂ ਵੀ ਤੁਸੀਂ ਪਾਉਂਦੇ ਰਹੇ। ਜਿੰਨੇ ਉਹ ਜ਼ਿੰਮੇਵਾਰ ਨੇ ਉਨੇ ਤੁਸੀਂ ਵੀ ਜ਼ਿੰਮੇਵਾਰ ਹੋ।
ਆਏ ਸੀ ਜੀ, ਆਮ ਪਾਰਟੀ ਵਾਲੇ ਆਏ ਸੀ, ਅਸੀਂ ਜਵਾਬ ਦੇ ਦਿੱਤਾ।
ਹੁਣ ਕੀਤਾ ਨਾ, ਚੰਗਾ ਕੀਤਾ ਜਿਹੜਾ ਆਪਾਂ ਇੰਨੀ ਲੇਟ ਸਮਝੇ ਆ। ਤਾਂ ਜਦੋਂ ਤੱਕ ਨਹੀਂ ਸਮਝਾਂਗੇ, ਅੱਜ ਵੀ ਦੇਖੋ, ਮੈਂ ਜੇ ਪੰਜ ਵਾਰ ਹਾਰ ਗਿਆ, ਜੇ ਛੇਵੀਂ ਵਾਰ ਵੀ ਮੈਂ ਹਾਰ ਜੂੰਗਾ, ਮੈਂ ਤਾਂ ਉੱਥੇ ਹੀ ਖੜਾ। ਇਹ ਚੀਜ਼ ਦੇਖੋ ਨਾ, ਜਿਹੜੇ ਬੰਦੇ ਸਾਨੂੰ ਕੀ ਪਾਰਟੀਆਂ ਖਰੀਦੀਆਂ ਨਹੀਂ, ਕਿ ਮੈਨੂੰ ਨਹੀਂ ਜੀ ਕਰਦਾ ਕਿ ਮੇਰਾ ਵੀ ਦਸ ਵੀਹ ਕਰੋੜ ਰੁਪਈਆ ਕੀਮਤ ਪੈ ਜਾਵੇ ਤੇ ਮੈਂ ਵੀ ਝੂਠ ਬੋਲ ਕੇ ਉਹਨਾਂ ਨੂੰ ਵੋਟਾਂ ਪਵਾ ਦੇਵਾਂ। ਜੇ ਮੈਂ ਜਾਂ ਹਰਦੀਪ ਸਿੰਘ ਜਾਂ ਆ ਸਾਰੀ ਟੀਮ ਜਿਹੜੀ ਸਾਡੇ ਨਾਲ ਪਾਰਟੀ ਵਿੱਚ ਚੱਲਦੀ ਹੈ, ਜੇ ਇਹ ਨਹੀਂ ਵਿਕੀ ਤਾਂ ਇੰਨਾ ਤਾਂ ਸਾਡੇ ਭੈਣਾਂ ਭਰਾਵਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਇਹ ਕਿਉਂ ਨਹੀਂ ਵਿਕੇ, ਕਿਉਂਕਿ ਇਹ ਸਾਡਾ ਭਲਾ ਕਰਨਾ ਚਾਹੁੰਦੇ ਸੀ ਤੇ ਭਲਾ ਕਰਨ ਦੀ ਜਿਹੜੀ ਸੀਟ ਹੈ ਉਹ ਅਸੀਂ ਦੂਜੇ ਨੂੰ ਦੇ ਦਿੰਦੇ ਸੀ, ਭਲਾ ਇਹਨਾਂ ਤੋਂ ਕਿਵੇਂ ਕਰ ਸਕਦੇ ਸੀ? ਜੇ ਅੱਜ ਭਗਵੰਤ ਮਾਨ ਟਾਂਗਰਾ ਮਾਰਦਾ ਫਿਰਦਾ ਕਾਹਦੇ ਲਈ? ਕਿਉਂਕਿ ਉਹਦੇ ਥੱਲੇ ਜਿਹੜੀ ਕੁਰਸੀ ਆਪਾਂ ਦੇ ਦਿੱਤੀ, ਉਸ ਕੁਰਸੀ ਦੀ ਪਾਵਰ ਸਾਡੇ ਹੀ ਉਲਟ ਵਰਤਣ ਲੱਗ ਗਿਆ। ਚੱਲ ਵੀ ਤੂੰ ਡਿਬਰੂਗੜ੍ਹ ਚ, ਉਹਦਾ ਇਸ਼ਾਰਾ ਕਿਉਂ ਚੱਲਦਾ? ਕਿਉਂਕਿ ਉਹਦੀ ਕੁਰਸੀ ਨੂੰ ਅਸੀਂ ਪਾਵਰ ਦੇ ਦਿੱਤੀ।
ਹਾਂਜੀ।
ਉਹੀ ਗੱਲ ਪਹਿਲਾਂ ਸੁਖਬੀਰ ਕਰਦਾ ਰਿਹਾ, ਉਸ ਤੋਂ ਬਾਅਦ ਅਮਰਿੰਦਰ ਸਿੰਘ ਕਹਿੰਦਾ ਮੈਂ ਆਹ ਦਮਦਮਾ ਸਾਹਿਬ ਨੇ, ਮੈਂ ਸਹੁੰ ਖਾਨਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਬਾਦਲਾਂ ਦੇ ਘਰ ਚੋਂ ਕੱਢ ਕੇ ਲਿਆਉਂਗਾ। ਕਹਿ ਤਾਂ ਨਾ, ਲੋਕਾਂ ਨੇ ਵਿਸ਼ਵਾਸ ਕਰ ਲਿਆ, ਯਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਜਿਹੜੇ ਦੋਸ਼ੀ ਨੇ ਉਹ ਤਾਂ ਫੜੇ ਜਾਣਗੇ ਨਾ, ਯਾਰ ਅਮਰਿੰਦਰ ਨੂੰ ਫੜਾ ਦਿਓ। ਉਹਨਾਂ ਨੂੰ ਸਿਮਰਨਜੀਤ ਸਿੰਘ ਮਾਨ ਨਹੀਂ ਦਿਸਿਆ, ਵੀ ਸਿਮਰਨਜੀਤ ਸਿੰਘ ਮਾਨ ਵੀ ਤਾਂ ਨੌਕਰੀ ਛੱਡ ਕੇ ਹੈ ਤਾਂ ਭਾਵੇਂ ਸਾਡੂ ਹੀ ਨੇ ਆਪਸ ਵਿੱਚ, ਪਰ ਨੌਕਰੀ ਛੱਡ ਕੇ ਲਗਾਤਾਰ ਲੋਕਾਂ 'ਚ ਚੱਲ ਰਿਹਾ। ਇਹਨੂੰ ਕਹੀਏ ਯਾਰ ਤੂੰ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਫੜ, ਇਹ ਤਾਂ ਫੜ ਵੀ ਲਊਗਾ। ਇਹ ਨਹੀਂ ਧਿਆਨ, ਕਿਉਂਕਿ ਪੈਸੇ ਦੀ ਚਮਕ ਦਮਕ ਦੇ ਨਾਲ ਉਹਨਾਂ ਨੇ ਮਾਨ ਸਾਹਿਬ ਵੱਲ ਧਿਆਨ ਹੀ ਨਹੀਂ ਜਾਣ ਦਿੱਤਾ। ਇਹਦੇ ਵਿੱਚ ਜ਼ਿਆਦਾ ਕਸੂਰ ਤੁਹਾਡਾ ਵੀ ਨਹੀਂ, ਇੰਨਾ ਕੁ ਜ਼ਰੂਰ ਹੈ ਕਿ ਤੁਸੀਂ ਘੋਖਿਆ ਨਹੀਂ। ਉੱਤੋਂ ਉੱਤੋਂ ਦੇਖਣ ਨੂੰ ਜਿਹਦੇ ਪੋਸਟਰ ਲੱਗੇ ਹੋਏ ਨੇ, ਜਿਹੜਾ ਟੀਵੀ 'ਚ ਆ ਰਿਹਾ, ਜਿਹੜਾ ਫੇਸਬੁੱਕਾਂ ਤੇ ਆ ਰਿਹਾ, ਉਹ ਆ ਰਿਹਾ ਪੈਸੇ ਨਾਲ। ਹੁਣ ਭਗਵੰਤ ਮਾਨ ਕੇਜਰੀਵਾਲ, ਕੇਜਰੀਵਾਲ ਜਾ ਕੇ ਅੰਨਾ ਹਜ਼ਾਰੇ ਕੋਲ ਬੈਠਿਆ, ਜਿੱਥੋਂ ਗੱਲ ਸ਼ੁਰੂ ਹੋਈ ਤੇਰਾਂ ਦੇ ਵਿੱਚ। ਕੇਜਰੀਵਾਲ ਤੋਂ ਉੱਠ ਕੇ ਪੋਲਿਟਿਕਸ 'ਚ ਪੈ ਗਿਆ ਉਹ, ਉਹ ਤੋਂ ਜਿਹੜਾ ਅੰਨਾ ਹਜ਼ਾਰੇ ਤੋਂ ਉੱਠ ਕੇ ਕੇਜਰੀਵਾਲ ਪੋਲਿਟਿਕਸ 'ਚ ਪੈ ਗਿਆ, ਦਿੱਲੀ ਦਾ ਪ੍ਰਧਾਨ ਮੰਤ- ਮੁੱਖ ਮੰਤਰੀ ਬਣ ਗਿਆ। ਦਿੱਲੀ ਦਾ ਮੁੱਖ ਮੰਤਰੀ ਕਰਕੇ ਪੰਜ ਸੱਤ ਹਜ਼ਾਰ ਕਰੋੜ ਰੁਪਈਆ ਕਮਾਇਆ ਤੇ ਕਹਿੰਦਾ ਪੰਜਾਬ 'ਚ ਸੁੱਟੋ। ਫਿਰ ਪੰਜਾਬ 'ਚ ਸੁੱਟ ਸੁੱਟ ਕੇ ਐਂ ਲੱਗਣ ਲਾਤਾ ਵੀ ਸਾਰੇ ਪਾਸੇ ਟੋਪੀ ਟੋਪੀਆਂ ਟੋਪੀ ਟੋਪੀਆਂ, ਤੈਨੂੰ ਤੁਹਾਨੂੰ ਵੀ ਦਿਖਿਆ, ਮੈਨੂੰ ਵੀ ਦਿਖਿਆ। ਇੱਕਦਮ ਕਿਵੇਂ ਆ ਗਿਆ? ਇਦਾਂ ਇੱਕਦਮ ਕੋਈ ਚੀਜ਼ ਨਹੀਂ ਹੁੰਦੀ ਹੁੰਦੀ। ਜਿਹੜੇ ਤੁਹਾਡੇ ਪਹਿਲੇ ਹੀ ਸੀਗੇ, ਜੇ ਉਹ ਗਲਤ ਨਿਕਲੇ ਸੀ ਤਾਂ ਸਿਮਰਨਜੀਤ ਸਿੰਘ ਮਾਨ ਵੀ ਪਹਿਲਿਆਂ ਚੋਂ ਹੀ ਬੈਠਾ ਸੀ, ਪਰ ਉਸ ਪੈਸੇ ਦੀ ਚਮਕ ਦਮਕ ਨੇ ਸਾਡੇ ਲੋਕਾਂ ਦਾ, ਸਾਰੇ ਪੰਜਾਬ ਦੀ ਮੈਂ ਗੱਲ ਕਰਦਾ, ਉਧਰ ਧਿਆਨ ਹੀ ਨਹੀਂ ਜਾਣ ਦਿੱਤਾ। ਹੁਣ ਧਿਆਨ ਕਰ ਲਈਏ ਆਪਾਂ, ਸਾਡੇ ਲਈ ਜ਼ਰੂਰੀ ਚੀਜ਼ ਇਹ ਹੈ। ਪਰਖੋ ਤੁਸੀਂ, ਜੇ ਮੈਨੂੰ ਅਧਿਕਾਰ ਹੈ ਤਾਂ ਉਹਨਾਂ ਨੂੰ ਵੀ ਅਧਿਕਾਰ ਹੈ ਆਪਣੀ ਗੱਲ ਕਰਨ ਦਾ। ਮੈਂ ਤਾਂ ਜਿਵੇਂ ਸਹਿਜਪੁਰਾ ਸਾਹਿਬ ਨੇ ਕਿਹਾ, ਮੈਂ ਤਾਂ ਬੜੇ ਪਿਆਰ ਨਾਲ ਬੇਨਤੀ ਕਰਦਾ, ਇੱਥੇ ਅਸੀਂ ਸਾਰੇ ਇੱਦਾਂ ਵੱਡਾ ਇਕੱਠ ਹੋਵੇ, ਪੰਜੇ ਕੈਂਡੀਡੇਟ ਖੜੇ ਬੈਠੇ ਹੋਈਏ ਇੱਥੇ, ਮੈਂ ਸਵਾਲ ਕਰਾਂ ਤਾਂ ਉਹ ਜਵਾਬ ਦੇਣ, ਉਹ ਸਵਾਲ ਕਰਨ ਤਾਂ ਮੈਂ ਜਵਾਬ ਦੇਵਾਂ।
ਬਸ ਵੀਰ ਜੀ, ਗੱਲ ਤੇ ਗੱਲ ਤੇ ਇਹ ਆ ਗਈ ਨਾ ਜਦੋਂ ਸਹੁੰ ਹੀ ਖਾ ਲਈ।
ਦੇਖੇ ਦੁਨੀਆ, ਦੇਖੇ ਦੇਖੇ ਦੁਨੀਆ ਵੀ ਯਾਰ ਕਿਹਦੇ ਸਵਾਲ ਜਵਾਬ ਠੀਕ ਨੇ, ਕਿਹਦੇ ਗਲਤ ਨੇ, ਆਪੇ ਨਿਰਣਾ ਹੋ ਜਾਊਗਾ। ਇੱਥੇ ਉਹਨਾਂ ਨੇ ਆਉਣਾ ਨਹੀਂ। ਜੇ ਤੁਹਾਡੇ ਕੋਲ ਆਏ ਨਾ, ਕਹੋ ਜੀ ਇੱਕ ਪ੍ਰੋਫੈਸਰ ਮਹਿੰਦਰਪਾਲ ਸਿੰਘ ਆਇਆ ਸੀ, ਉਹ ਕਹਿ ਕੇ ਗਿਆ ਸੀ ਵੀ ਆਪਾਂ ਸਾਰੇ ਇਕੱਠੇ ਹੋ ਕੇ ਲੋਕਾਂ ਨਾਲ ਵਿਚਾਰ ਨਾ ਕਰ ਲਈਏ ਵੀ ਤੁਸੀਂ ਆਪਣੇ ਰਾਜ 'ਚ ਕੀ ਕੀਤਾ, ਇਹ ਮੈਂ ਪੁੱਛੂੰਗਾ, ਤੂੰ ਭਾਈ ਦੂਜੇ ਨੇ ਕੀ ਕੀਤਾ ਮੈਂ ਪੁੱਛੂੰਗਾ। ਉਹ ਜਵਾਬ ਦੇਣਗੇ, ਉਹ ਤੁਸੀਂ ਸੁਣ ਲਿਓ। ਜਦੋਂ ਉਹ ਸਵਾਲ ਕਰਨਗੇ ਮੈਂ ਜਵਾਬ ਦਊਂਗਾ, ਤੁਸੀਂ ਸੁਣ ਲਿਓ। ਦੁਨੀਆ ਸੁਣੇਗੀ ਨਾ। ਮੈਂ ਤਾਂ ਇੱਥੋਂ ਤੱਕ ਤਿਆਰ ਹਾਂ ਕਿ ਸਾਹਮਣੇ ਬੈਠਣ ਨੂੰ ਤਿਆਰ ਹਾਂ ਮੈਂ। ਮੇਰੇ 'ਚ ਮੇਰੇ 'ਚ ਜੇ ਮਨ 'ਚ ਖੋਟ ਹੋਵੇ ਤਾਂ ਮੈਂ ਕਹਾਂ ਵੀ ਨਹੀਂ ਨਹੀਂ ਉਹ ਆਪਣੀ ਜਗ੍ਹਾ ਨਹੀਂ ਜੀ, ਮੈਂ ਆਪਣੀ ਜਗ੍ਹਾ ਨਾ। ਇਕੱਠੇ ਬੈਠੋ, ਕਿਉਂਕਿ ਜਿੱਤਣਾ ਤਾਂ ਸਾਡੇ ਚੋਂ ਹੀ ਇੱਕ ਨੇ ਹੈ। ਇਸ ਕਰਕੇ ਅਸੀਂ ਬੈਠੀਏ ਲੋਕਾਂ ਦੇ ਮੂਹਰੇ ਇਕੱਠੇ ਤੌਰ ਤੇ। ਬੰਦ ਕਰ ਲਓ ਜੀ ਇਹਨੂੰ ਤੁਸੀਂ, ਮਤਲਬ ਕਹਿਣ ਤੋਂ ਇਹ ਜਿਹੜੀ ਗੱਲ ਹੈ ਨਾ, ਇੱਦਾਂ ਨਾ ਫੋਨ ਫਾਨ ਜੇ ਤੁਸੀਂ ਬੰਦ ਕਰਕੇ ਬੈਠਿਆ ਕਰੋ। ਮੇਰੀ ਜਿਹੜੀ ਧਿਆਨ, ਜਿਹੜੀ ਮੈਂ ਗੱਲ ਮੈਂ ਕਰਦਾ ਦਿਲੋਂ ਤੇ ਦਿਮਾਗ ਤੋਂ ਧਿਆਨ ਗੱਲ ਕਰਦਾ, ਮੈਂ ਕੋਈ ਝੂਠ ਨਹੀਂ ਬੋਲਣਾ ਹੁੰਦਾ ਵੀ ਉਹ ਗੱਲ। ਸੋ ਮੇਰਾ ਮਤਲਬ ਕਹਿਣ ਤੋਂ ਹੁਣ ਦੂਜੀ ਗੱਲ ਨੌਕਰੀਆਂ ਦੀ ਆ ਗਈ। ਨੌਕਰੀਆਂ ਕਿਵੇਂ ਲੱਗਣਗੀਆਂ? ਤੁਹਾਡੇ ਸਮਾਣੇ ਦੇ ਵਿੱਚ ਧਾਗਾ ਫੈਕਟਰੀਆਂ ਲੱਗੀਆਂ ਮੈਨੂੰ ਬਹੁਤ ਨੇ, ਪਿਛਲੇ ਤੀਹ ਸਾਲ ਤੋਂ ਇੱਥੋਂ ਦੇ ਜਿਹੜੇ ਲੋਕ ਨੇ, ਵਪਾਰੀ ਨੇ, ਉਹ ਮੰਗਦੇ ਨੇ ਇੱਕ ਲਾਈਨ। ਹੁਣ ਲਾਈਨਾਂ ਜਿਹੜੀਆਂ ਨੇ ਉਹ ਦੇਣੀਆਂ ਤਾਂ ਸਰਕਾਰਾਂ ਨੇ ਨਾ। ਜਿਹੜਾ ਐਮਪੀ ਚੁਣ ਕੇ ਗਿਆ, ਪ੍ਰਨੀਤ ਕੌਰ ਜੀ ਨੂੰ ਤੁਸੀਂ ਪੁੱਛੋ, ਇਹ ਬਾਣੀਏ ਪੁੱਛਣ, ਵਪਾਰੀ ਪੁੱਛਣ ਵੀ ਬੀਬੀ ਜੀ ਤੁਹਾਨੂੰ ਚਾਰ ਵਾਰ ਪਹਿਲਾਂ ਐਮਪੀ ਬਣਾ ਕੇ ਭੇਜਿਆ, ਤੁਸੀਂ ਤਾਂ ਪਾਰਟੀ ਬਦਲ ਲਈ, ਸਾਡਾ ਤਾਂ ਕੁਝ ਬਣਿਆ ਨਹੀਂ। ਤੁਸੀਂ ਉਸ ਚੋਂ ਦਸ ਸਾਲ ਵਿਦੇਸ਼ ਮੰਤਰੀ ਵੀ ਰਹੇ, ਤੁਹਾਡੀ ਸਰਕਾਰ ਉੱਪਰ ਵੀ ਸੀ, ਤੁਹਾਡੀ ਸਰਕਾਰ ਹੇਠਾਂ ਵੀ ਸੀ। ਮੀਨਸ ਇੱਥੇ ਅਮਰਿੰਦਰ ਸਿੰਘ ਰਾਜ ਕਰਦਾ ਸੀ ਤਾਂ ਉੱਪਰ ਮਨਮੋਹਨ ਸਿੰਘ ਰਾਜ ਕਰਦਾ ਸੀ। ਤੁਸੀਂ ਆਪਣੇ ਰੇਲਵੇ ਮੰਤਰੀ ਨੂੰ ਕਹਿ ਕੇ ਇਹ ਲਾਈਨ ਕਿਉਂ ਨਹੀਂ ਕਢਵਾਈ ਜਿਹੜੀ ਉਹ ਜਾਖਲ ਤੋਂ ਤੁਰਨੀ ਹੈ, ਸ਼ਤਰਾਣੇ ਚੋਂ ਹੋ ਕੇ, ਤੁਹਾਡੇ ਸਮਾਣੇ ਚੋਂ ਹੋ ਕੇ ਪਟਿਆਲੇ ਚਲੀ ਜਾਣੀ ਹੈ? ਤੁਹਾਨੂੰ ਵੀ ਸੌਖ ਤੇ ਸਮਾਨ ਵਾਲਿਆਂ ਨੂੰ ਵੀ ਸੌਖ। ਹੁਣ ਇੰਨਾ ਕੁ ਕੰਮ ਜੇ ਨਹੀਂ ਕਰਵਾ ਸਕਦੇ ਫਿਰ ਐਮਪੀ ਕਿਉਂ? ਹੁਣ ਸਵਾਲ ਇਹ ਆ ਵੀ ਫਿਰ ਐਮਪੀ ਕਿਉਂ, ਅਗਲੀ ਵਾਰ ਕਿਉਂ ਆਵੇ ਬੰਦਾ ਜਦੋਂ ਪਿਛਲੀ ਵਾਰ ਕੰਮ ਹੀ ਨਹੀਂ ਕਰਾ ਸਕਿਆ? ਨਾ ਗਾਂਧੀ ਸਾਹਿਬ ਕਰਾ ਸਕੇ, ਨਾ ਇਹ ਪ੍ਰਨੀਤ ਕੌਰ ਕਰਾ ਸਕੇ, ਕਿਉਂਕਿ ਇਹੀ ਦੋਨੋਂ ਰਹੇ ਨੇ ਪਿਛਲੇ ਪੱਚੀ ਸਾਲ। ਵੀਹ ਸਾਲ ਉਹ ਰਹੇ ਨੇ, ਪੰਜ ਸਾਲ ਇਹ ਰਹੇ ਨੇ। ਪੱਚੀ ਸਾਲ ਦੇ ਵਿੱਚ ਇੱਕ ਲਾਈਨ ਨਹੀਂ ਬਣ ਸਕੀ। ਇੱਕ ਫੈਕਟਰੀ ਆਈ ਸੀ, ਬੀਬੀ ਧਿਆਨ ਨਾਲ ਬਾਕੀਆਂ ਨੂੰ ਸਮਝਾਇਓ, ਇੱਕ ਫੈਕਟਰੀ ਆਈ ਸੀ ਉੱਨੀ ਸੌ ਇਕਿਆਸੀ ਚ ਪਟਿਆਲੇ, railway factory, rail coach factory. ਉਹਦੇ 'ਚ ਸੱਤ ਅੱਠ ਹਜ਼ਾਰ ਬੰਦਾ ਲੱਗਾ। ਚਲੋ ਸਰਕਾਰ ਦੀ ਨੀਤੀ ਹੈ, ਪੰਜਾਬ ਦੇ ਛੱਡ ਕੇ ਉਹਨਾਂ ਨੇ ਯੂਪੀ ਬਿਹਾਰ ਦੇ ਬੰਦੇ ਉੱਥੇ ਜ਼ਿਆਦਾ ਭਰਤੀ ਕਰਤੇ, ਪਰ ਫਿਰ ਵੀ ਪੰਜ ਚਾਰ ਹਜ਼ਾਰ ਬੰਦਾ ਮੈਨੂੰ ਜਾਣਦਾ, ਉਹ ਪਟਿਆਲੇ ਦਾ ਵੀ ਲੱਗਿਆ, ਪੰਜਾਬ ਦਾ ਵੀ ਲੱਗਿਆ। ਰੁਜ਼ਗਾਰ ਮਿਲ ਗਿਆ ਨਾ, ਜਿਹੜੇ ਬੱਚੇ ਤੁਸੀਂ ਰੁਜ਼ਗਾਰ ਦੀ ਗੱਲ ਕਰਦੇ ਹੋ, ਰੁਜ਼ਗਾਰ ਮਿਲ ਗਿਆ। ਹੁਣ ਜੇ ਇਕਿਆਸੀ ਤੋਂ ਅੱਜ ਸਾਲ ਕਿੰਨੇ ਹੋ ਗਏ ਨੇ? ਚੌਵੀ। ਕੀ ਚੌਵੀ ਸਾਲ ਸਾਡੇ ਬੱਚੇ ਹੋਰ ਵੱਡੇ ਨਹੀਂ ਹੋਏ? ਉਹ ਉੱਥੇ ਬਸ ਹੋ ਗਿਆ ਸਾਰਾ ਕੰਮ? ਚੌਵੀ ਸਾਲ 'ਚ ਉਸ ਤੋਂ ਅਗਲੀਆਂ ਪੀੜ੍ਹੀਆਂ ਵੀ ਤਾਂ ਵੱਡੀਆਂ ਹੋਈਆਂ, ਉਹਨਾਂ ਵਾਸਤੇ ਕੀ ਕੀਤਾ ਹੈ ਤੁਸੀਂ? ਚੁਤਾਲੀ ਸਾਲ ਇੱਕ ਸੂਬੇ ਵਿੱਚ, ਇੱਕ ਜ਼ਿਲ੍ਹੇ ਵਿੱਚ ਇੱਕ ਵੀ ਫੈਕਟਰੀ ਨਾ ਲਾਓ ਤਾਂ ਰੁਜ਼ਗਾਰ ਕਿਵੇਂ ਮਿਲੇਗਾ ਬੱਚਿਆਂ ਨੂੰ? ਫਿਰ ਬੱਚੇ ਤਾਂ ਮਜਬੂਰ ਹੋਣਗੇ, ਫਿਰ ਉਹ ਤਾਂ ਬਾਹਰ ਜਾਣਗੇ, ਰੋਟੀ ਤਾਂ ਖਾਣੀ ਹੈ, ਆਪਣੇ ਜੀਵਨ ਪੱਧਰ ਉਹਨਾਂ ਦਾ ਵੀ ਜੀ ਕਰਦਾ ਮੇਰਾ ਵੀ ਘਰ ਹੋਵੇ, ਮੇਰਾ ਵੀ ਮੇਰੇ ਵੀ ਮਾਂ-ਬਾਪ ਕੋਲ ਕਾਰ ਹੋਵੇ। ਫਿਰ ਉਹ ਕਹਿੰਦਾ ਮੈਂ ਬਾਹਰ ਜਾਣਾ ਪਾਪਾ ਜੀ, ਮੈਨੂੰ ਪੈਸੇ ਦਿਓ, ਮੈਂ ਬਾਹਰ ਜਾ ਕੇ ਕਮਾਉਣਾ, ਉੱਥੇ ਵੀ ਮੈਂ ਕਰਾਂਗਾ, ਤੁਹਾਨੂੰ ਵੀ ਭੇਜਾਂਗਾ। ਫਿਰ ਇਹ ਜਿਹਨਾਂ ਕੋਲ ਹੈਗਾ ਉਹੀ ਹੈ, ਨਹੀਂ ਤਾਂ ਤੀਹ ਪੈਂਤੀ ਚਾਲੀ ਲੱਖ ਰੁਪਈਆ ਅੱਜ ਏਜੰਟ ਲੈਂਦੇ ਨੇ।
ਜਿੰਨਾ ਕੋਲੋਂ ਥੋੜਾ ਜਿਹਾ ਹੈਗਾ,
ਚਾਲੀ ਲੱਖ ਰੁਪਈਆ ਕੋਈ ਕਹਿਣਾ ਸੌਖਾ ਹੁੰਦਾ, ਅੱਧਾ ਕਰੋੜ ਰੁਪਈਆ ਕਿਹੜੇ ਬੰਦੇ ਕੋਲ ਹੈਗਾ? ਨਗਦ ਤਾਂ ਕਿਸੇ ਕੋਲ ਵੀ ਨਹੀਂ ਹੈਗਾ। ਕੋਈ ਜ਼ਮੀਨ ਗਹਿਣੇ ਰੱਖੂਗਾ, ਕੋਈ ਵੇਚੂਗਾ, ਕੋਈ ਪਲਾਟ ਗਹਿਣੇ ਰੱਖੂਗਾ, ਵੇਚੂਗਾ, ਨਹੀਂ ਤਾਂ ਫਿਰ ਵਿਚਾਰਾ ਰੋਈ ਜਾਏਗਾ। ਪਰ ਉਧਰ ਨੂੰ ਕਿਉਂ ਜਾਈਏ? ਖੁਸ਼ੀ ਨਾਲ ਜਿੰਨਾ ਮਰਜ਼ੀ ਜਾਈਏ, ਪਰ ਮਜਬੂਰ ਹੋ ਕੇ ਨਾ ਜਾਈਏ। ਇਹਨਾਂ ਲੋਕਾਂ ਨੇ ਸਾਨੂੰ ਮਜਬੂਰ ਕਰਤਾ। ਪਝੱਤਰ ਸਾਲ 'ਚ ਸਾਡੇ ਵੱਸ ਮਜਬੂਰੀ ਪਾਈ ਹੈ।
ਜਿਹੜਾ ਜਿਹੜਾ ਸੂਬਾ ਰੋਟੀ ਦਿੰਦਾ ਸੀ ਲੋਕਾਂ ਨੂੰ, ਉਹ ਮੰਗਣ ਲਈ ਮਜਬੂਰ ਹੋ ਗਿਆ ਵੀ ਮੈਨੂੰ ਆਟਾ ਦਾਲ ਦਿਓ ਜੀ। ਜਿਹੜਾ ਇੱਥੋਂ ਇੱਥੇ ਤੱਕ ਪਹੁੰਚਾਇਆ ਹੈ, ਉਹ ਇਹਨਾਂ ਸਰਕਾਰਾਂ ਨੇ ਪਹੁੰਚਾਇਆ। ਜਿਹੜੇ ਚਾਰ ਤੁਹਾਡੇ ਕੋਲ ਆਉਣਗੇ ਨਾ, ਚਾਹੇ ਉਹ ਕਾਂਗਰਸ ਆਵੇ, ਚਾਹੇ ਉਹ ਬਾਦਲ ਆਵੇ, ਚਾਹੇ ਉਹ ਭਾਜਪਾ ਆਵੇ ਤੇ ਚਾਹੇ ਉਹ ਆਪ ਆਵੇ, ਇਹਨਾਂ ਲੋਕਾਂ ਦੀਆਂ ਨੀਤੀਆਂ ਨੇ ਸਾਨੂੰ ਇੱਥੇ ਪਹੁੰਚਾਤਾ। ਇਹ ਥੋੜ੍ਹੀ ਆ ਵੀ ਅਸੀਂ ਪੰਜਾਬ ਦੇ ਲੋਕ, ਹੁਣ ਪੰਜਾਬ ਦੀ ਖੇਤੀ ਕਿਸ ਚੀਜ਼ ਤੇ ਮੁਨਹੱਸਰ ਕਰਦੀ ਹੈ, ਕਿੱਥੇ ਡਿਪੈਂਡ ਕਰਦੀ ਹੈ? ਉਹ ਕਰਦੀ ਹੈ ਪਾਣੀ ਤੇ। ਜੇ ਪਾਣੀ ਨਹੀਂ ਤਾਂ ਖੇਤੀ ਕਿਵੇਂ ਕਰ ਲਓਗੇ? ਜੇ ਖੇਤੀ ਨਹੀਂ ਕਰੋਗੇ ਤਾਂ ਪੰਜਾਬ ਦਾ ਸੂਬਾ ਜਿੰਦਾ ਕਿਵੇਂ ਰਹੂਗਾ? ਪਹਿਲੀ ਗੱਲ ਤਾਂ ਸਾਡੇ ਤੋਂ ਪਾਣੀ ਖੋਹ ਲਏ। ਉਹ ਲੜਾਈ ਆਪਾਂ ਲੜ ਰਹੇ ਹਾਂ ਘੱਟੋ ਘੱਟ ਪੰਜਾਹ ਸਾਲ ਤੋਂ। ਐਸ ਵੀ ਐਲ ਨਹਿਰ ਕੱਢ ਦੋ, ਹੋਰ ਪਾਣੀ ਕੱਢਣ ਨੂੰ ਫਿਰਦੇ ਸੀ, ਉਹ ਰੋਕੀ ਤਾਂ ਜਟਾਣੇ ਵਰਗਿਆਂ ਨੇ ਰੋਕੀ। ਜੇ ਗਾਣਾ ਗਾਤਾ ਸਿੱਧੂ ਮੂਸੇ ਵਾਲੇ ਨੇ ਤਾਂ ਜਟਾਣਾ ਫਿਰ ਚਾਲੀ ਸਾਲ ਬਾਅਦ ਅਮਰ ਹੋ ਗਿਆ। ਉਹਨੂੰ ਮਜਬੂਰੀ ਉਹ ਕਦਮ ਚੁੱਕਣਾ ਪਿਆ, ਜਿਹਦੇ ਕਰਕੇ ਅੱਜ ਵੀ ਨਹਿਰ ਜਿਹੜੀ ਹੈ ਜਿਵੇਂ ਉਹਦੇ 'ਚ ਘਾਹ ਉੱਗਿਆ ਹੋਇਆ ਹੈ, ਨਹੀਂ ਤਾਂ ਪਾਣੀ ਤਾਂ ਹੋਰ ਜਾਣਾ ਸੀ। ਪਾਣੀ ਦੀ ਵੰਡ ਜਿਹੜੀ ਕਰਦਾ, ਮੈਂ ਤੁਹਾਨੂੰ ਇੱਕ ਬੇਨਤੀ ਰੂਪ 'ਚ ਸਮਝਾਉਣਾ ਚਾਹੁੰਦਾ, ਜਿੰਨੀ ਕੁ ਤੁਹਾਨੂੰ ਸਮਝ ਆ ਜਾਵੇ। ਜਿਹੜਾ ਬੀ ਬੀ ਐਮ ਬੀ ਉਹਦਾ ਨਾਮ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਜਿਹੜਾ ਪਾਣੀਆਂ ਦੀ ਵੰਡ ਕਰਦਾ ਹੈ ਵੀ ਕਿਹੜੇ ਸੂਬੇ ਨੂੰ ਕਿੰਨਾ ਜਾਣਾ ਕਿੰਨਾ। ਉਹਦੇ ਵਿੱਚ ਉੱਨੀ ਸੌ ਛਿਆਹਠ 'ਚ ਸਾਡੇ ਪੰਜ ਮੈਂਬਰ ਸੀ, ਤਿਹੱਤਰ 'ਚ ਸਾਡੇ ਤਿੰਨ ਮੈਂਬਰ ਕਰਤੇ। ਕਿਉਂ ਕਰਤੇ ਬਈ? ਕਹਿੰਦੇ ਜੀ ਦੂਜੇ ਦੋ ਸੂਬੇ ਬਣ ਗਏ। ਉਸ ਤੋਂ ਅੱਠ ਸਾਲ ਬਾਅਦ ਦੋ ਕਰਤੇ, ਆ ਨੱਬੇ ਪਚਾਨਵੇਂ ਵਿੱਚ ਇੱਕ ਕਰਤਾ। ਇੱਕ ਮੈਂਬਰ ਬੈਠਦਾ ਸੀ ਸਾਡਾ। ਅੱਜ ਜਿਸ ਦਿਨ ਭਗਵੰਤ ਮਾਨ ਦੀ ਸਰਕਾਰ ਆਈ ਆ, ਸੈਂਟਰ ਨੇ ਸਾਡਾ ਉਹ ਇੱਕ ਮੈਂਬਰ ਵੀ ਖਤਮ ਕਰਤਾ। ਜਿਹਨੂੰ ਮਰਜ਼ੀ ਮੇਰੇ ਸਾਹਮਣੇ ਬਿਠਾ ਕੇ ਪੁੱਛ ਲਓ, ਪੰਜਾਬ ਸਰਕਾਰ ਨੇ ਆਪਣੀ ਵਿਧਾਨ ਸਭਾ 'ਚ ਜਾਂ ਕੋਰਟ 'ਚ ਮੁਕੱਦਮਾ ਕਿਉਂ ਨਹੀਂ ਕੀਤਾ ਵੀ ਸਾਡਾ ਇੱਕ ਮੈਂਬਰ ਵੀ ਕਿਉਂ ਕੱਢਤਾ ਜੀ? ਪਾਣੀ ਸਾਡੇ ਸਾਡੇ ਸੂਬੇ ਦਾ ਨਾਮ ਹੀ ਪਾਣੀਆਂ ਤੇ, ਪੰਜ ਆਬ, ਪੰਜਾਂ ਪਾਣੀਆਂ ਤੇ, ਤੇ ਅਸੀਂ ਪਾਣੀਆਂ ਦੀ ਵੰਡ ਤੋਂ ਬਾਹਰ। ਸਾਨੂੰ ਨਹੀਂ ਪਤਾ ਹੁਣ ਅੰਦਰੋਂ ਭਾਖੜਾ ਜਿਹੜਾ ਡੈਮ ਹੈ ਉਹਦੇ ਗੇਟ ਕਿੰਨੇ ਚੁੱਕੇ ਜਾਣੇ ਨੇ ਕਿੰਨੇ ਨਹੀਂ। ਸਾਡਾ ਮੈਂਬਰ ਹੀ ਨਹੀਂ ਬੈਠਾ। ਅਸੀਂ ਆ ਬੈਠੇ ਹਾਂ, ਜੇ ਇਹਨਾਂ ਚੋਂ ਕੋਈ ਬੰਦਾ ਹੀ ਨਹੀਂ ਸਾਡਾ ਹੋਊਗਾ, ਇੱਥੇ ਬੈਠਾ ਬੰਦਾ ਦੱਸ ਸਕਦਾ ਵੀ ਮਹਿੰਦਰਪਾਲ ਕੀ ਬੋਲ ਕੇ ਗਿਆ ਸੀ। ਜੇ ਇੱਥੇ ਬੰਦਾ ਹੀ ਨਹੀਂ ਬੈਠਾ, ਉਹ ਪਰਲੇ ਪਾਸੇ ਕਿਤੇ ਹੈਗਾ, ਉਹਨੂੰ ਕੀ ਪਤਾ ਮੈਂ ਇੱਥੇ ਕੀ ਬੋਲ ਰਿਹਾ। ਉਹ ਦਾਅਵਾ ਕਰੀ ਜਾਵੇ, ਅਸੀਂ ਬੇਮਤਲਬ ਬੈਠੇ ਦਾਅਵਾ ਚੰਡੀਗੜ੍ਹ ਕਰੀ ਜਾਈਏ, ਸਾਡਾ ਤਾਂ ਮੈਂਬਰ ਹੀ ਨਹੀਂ ਬੈਠਦਾ ਉੱਥੇ। ਤੇ ਕੱਢਿਆ ਗਿਆ, ਇਹ ਨਹੀਂ ਕਿ ਸ਼ੁਰੂ ਤੋਂ ਨਹੀਂ ਬੈਠਦਾ ਸੀ, ਬੈਠਦਾ ਸੀ। ਇਹ ਸਾਰੀਆਂ ਗੱਲਾਂ ਬੜੀਆਂ ਗੰਭੀਰ ਨੇ। ਉਸ ਤੋਂ ਬਾਅਦ ਐਮ ਐਸ ਪੀ ਹੈ। ਆ ਬੀਜੇਪੀ ਨੇ ਪਹਿਲਾਂ ਸਾਨੂੰ ਡੇਢ ਸਾਲ ਦਿੱਲੀ ਬਿਠਾ ਕੇ ਰੱਖਿਆ, ਹੁਣ ਆ ਸ਼ੰਭੂ ਬੈਠੇ ਆ।
ਐਮਐਸਪੀ ਜਿਹੜੀ ਹੈ ਇਹ ਕੋਈ ਜੁਰਮ ਨਹੀਂ ਹੈ, ਇਹ ਕੋਈ ਇੰਨੀ ਵੱਡੀ ਗੱਲ ਨਹੀਂ। ਸਰਕਾਰਾਂ ਨੇ ਹੀ ਦੇਣੀ ਹੁੰਦੀ ਹੈ ਤੇ ਸਰਕਾਰਾਂ ਹੀ ਦਿੰਦੀਆਂ ਹੁੰਦੀਆਂ ਨੇ, ਨਹੀਂ ਦੇ ਰਹੀਆਂ। ਐਮਐਸਪੀ ਦਾ ਮਤਲਬ ਹੈ ਜਿੰਨਾ ਖਰਚਾ ਤੁਹਾਡਾ ਆ ਗਿਆ ਉਹਦੇ ਵਿੱਚ ਥੋੜ੍ਹਾ ਜਿਹਾ ਪ੍ਰੋਫਿਟ ਲਾ ਕੇ, ਜਿਵੇਂ ਹੁਣ ਇੱਕ ਦੁਕਾਨਦਾਰ ਹੈ, ਮੰਨ ਲਓ ਉਹ ਬਿਸਕੁਟ ਦਾ ਪੈਕਟ ਲਿਆਇਆ, ਉਹ ਕਹਿੰਦਾ ਮੈਨੂੰ ਇਹ ਪੰਦਰਾਂ ਰੁਪਏ ਦਾ ਪਿਆ ਹੈ, ਮੈਂ ਤੁਹਾਨੂੰ ਸਤਾਰਾਂ ਰੁਪਏ ਦਾ ਵੇਚ ਦਾਂਗੇ। ਉਹ ਉਹਦੀ ਐਮਐਸਪੀ ਹੈ ਵੀ ਪੰਦਰਾਂ ਰੁਪਏ ਦਾ ਮੈਨੂੰ ਕੀਮਤ ਪਈ ਹੈ, ਦੋ ਰੁਪਈਏ ਮੈਂ ਵੀ ਕਮਾਣੇ ਨੇ, ਸਤਾਰਾਂ ਰੁਪਏ ਦਾ ਵੇਚਣ ਦਿਓ ਮੈਨੂੰ, ਉਹ ਉਹਦੀ ਐਮਐਸਪੀ ਹੈ। ਹੁਣ ਜ਼ਿਮੀਂਦਾਰ ਕਹਿੰਦਾ ਹੈ ਵੀ ਆਹ ਖਾਦ ਦਾ ਖਰਚਾ, ਬੀਜ ਦਾ ਖਰਚਾ, ਮੌਸਮ ਦੀ ਖਰਾਬੀ, ਇਹ ਸਾਰੇ ਰਲਾ ਕੇ ਮੰਨ ਲਓ ਮੈਨੂੰ ਦੋ ਹਜ਼ਾਰ ਨੂੰ ਕਣਕ ਘਰੇ ਪੈਂਦੀ ਹੈ, ਤਾਂ ਮੈਨੂੰ ਭਾਈ ਬਾਈ ਸੌ, ਪੱਚੀ ਸੌ, ਸਤਾਈ ਸੌ ਜੋ ਵੀ ਮੇਰਾ ਬਣਦਾ ਉਹ ਉੱਪਰ ਦੇ ਦਿਓ। ਹੁਣ ਕਣਕ ਦੇ ਉੱਤੇ ਤੇ ਜੀਰੀ ਦੇ ਨਾਲੇ ਕਹਿੰਦੇ ਜੀਰੀ ਬੰਦ ਕਰੋ ਜੀ, ਪਾਣੀ ਬਹੁਤ ਖਾਂਦੀ ਹੈ। ਹੋਰ ਕਿਸੇ ਫਸਲ ਤੇ ਐਮਐਸਪੀ ਨਹੀਂ ਦੇ ਰਹੇ, ਜਾਂ ਤਾਂ ਮੱਕੀ ਤੇ ਦੇ ਦੇਣ, ਜੌਂ ਬਾਜਰੇ ਤੇ ਦੇ ਦੇਣ, ਸਰ੍ਹੋਂ ਤੇ ਦੇ ਦੇਣ, ਦਾਲਾਂ ਤੇ ਦੇ ਦੇਣ, ਤਾਂ ਤਾਂ ਅਸੀਂ ਬਦਲ ਜਾਈਏ ਵੀ ਹਾਂ ਘੱਟ ਪਾਣੀਆਂ ਵਾਲੀ ਫਸਲਾਂ ਲਾਈਏ, ਸਾਨੂੰ ਵੀ ਪ੍ਰੋਫਿਟ ਹੋਵੇ। ਸੋ ਉਹਨੂੰ ਪ੍ਰੋਫਿਟ ਵੀ ਨਾ ਹੋਵੇ, ਉਹਨੂੰ ਤੁਸੀਂ ਪਾਣੀਆਂ ਤੋਂ ਬਿਨਾਂ ਕੋਈ ਹੋਰ ਫਸਲ ਦਿਓ ਨਾ, ਫਿਰ ਦਿੱਲੀ ਬੈਠੇ ਖੱਪ ਪਾਈ ਜਾਓ ਜੀ, ਤੁਸੀਂ ਜੀ ਪਰਾਲੀ ਨੂੰ ਅੱਗ ਲਾਉਂਦੇ ਹੋ, ਸਾਡੇ ਧੂੰਆਂ ਹੁੰਦਾ। ਉਹ ਪਰਾਲੀ ਹਟਾਉਣ ਵਾਸਤੇ ਜੋ ਚਾਹੀਦਾ ਉਹ ਤਾਂ ਦਿਓ। ਇਹ ਜਿਹੜੀਆਂ ਸਾਰੀਆਂ ਗੱਲਾਂ ਨਾ ਇੱਕੋ ਮੀਟਿੰਗ ਵਿੱਚ ਮੈਂ ਸਾਰੀਆਂ ਤਾਂ ਨਹੀਂ ਕਰ ਸਕਦਾ, ਪਰ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਬੇਨਤੀ ਰੂਪ ਦੇ ਵਿੱਚ ਕਿ ਸਾਡਾ ਪੰਜਾਬ ਇਸ ਵਕਤ, ਜੇ ਮਾਫ ਕਰਿਓ, ਬਿਲਕੁਲ ਖਤਮ ਹੋ ਗਿਆ। ਤੁਹਾਡਾ ਇਹ ਘਰ ਹੈ, ਕਿਸੇ ਦਾ, ਮੇਰਾ ਘਰ ਹੈ, ਇਹ ਮੇਰਾ ਘਰ ਹੈ। ਮੇਰਾ ਘਰ ਮੰਨ ਲਓ ਵਧੀਆ ਚੱਲ ਰਿਹਾ ਹੈ, ਕੋਈ ਮੁਸ਼ਕਲ ਆ ਜਾਏਗੀ, ਮੈਂ ਕਰਜ਼ਾ ਲਊਂਗਾ ਜਾਂ ਬੈਂਕ ਤੋਂ ਜਾਂ ਆੜ੍ਹਤੀ ਤੋਂ ਜਾਂ ਭਰਾ ਤੋਂ ਜਾਂ ਭੈਣ ਤੋਂ, ਵੀ ਮੇਰਾ ਯਾਰ ਇਹ ਕੰਮ ਰੁਕ ਗਿਆ। ਅੱਜ ਪੰਜਾਬ ਦੇ ਉੱਪਰ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਹੈ। ਉੱਨੀ ਸੌ ਛਿਆਸੀ ਦੇ ਵਿੱਚ, ਅੱਜ ਤੋਂ ਅਠੱਤੀ ਸਾਲ ਪਹਿਲਾਂ, ਇੱਕ ਰੁਪਈਆ ਵੀ ਕਰਜ਼ਾ ਨਹੀਂ ਸੀ। ਉਹ ਫਿਰ ਸਾਢੇ ਤਿੰਨ ਲੱਖ ਕਰੋੜ ਕਰਜ਼ਾ ਅੱਜ ਕਿਉਂ ਆ ਗਿਆ? ਜਿਹੜੀ ਸਰਕਾਰ ਆਉਂਦੀ ਹੈ ਕੋਈ ਬਿਲਡਿੰਗ ਸਰਕਾਰੀ ਗਿਰਵੀ ਰੱਖਦੀ ਹੈ ਤੇ ਖਰਚਾ ਲੈ ਕੇ ਹੈਲੀਕਾਪਟਰ ਚਲਾਉਣ ਲੱਗ ਜਾਂਦੀ ਹੈ। ਮੈਂ ਇਕੱਲਾ ਭਗਵੰਤ ਮਾਨ ਨੂੰ ਨਹੀਂ ਕਹਿੰਦਾ, ਭਗਵੰਤ ਮਾਨ ਉਹਨਾਂ ਚੋਂ ਇੱਕ ਹੈ ਤੇ ਉਹਨਾਂ ਤੋਂ ਜ਼ਿਆਦਾ ਕਰਜ਼ਾ ਲੈ ਰਿਹਾ ਹੈ। ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਆਹੀ ਕੁਝ ਅਮਰਿੰਦਰ ਹੁਣੀ ਕਰਦੇ ਰਹੇ, ਆਹੀ ਕੁਝ ਬਾਦਲ ਕਰਦੇ ਰਹੇ, ਪਿੱਛੇ ਬੈਠੀ ਸੀ ਬੀਜੇਪੀ। ਇਹ ਲੁੱਟ ਰਹੇ ਨੇ ਸਾਰੇ। ਵਿੱਚੋਂ ਇੱਕ ਨੇ ਹੁਣ ਮੇਰੀ ਨਹੀਂ ਤੇਰੀ ਵਾਰੀ ਹੈ ਯਾਰ, ਇਹਨਾਂ ਨੇ ਦੇਖਿਆ ਵੀ ਆਹ ਦੋਵਾਂ ਤੋਂ ਤਾਂ ਲੋਕ ਅੱਕ ਗਏ ਨੇ, ਤਿੰਨਾਂ ਤੋਂ, ਹੁਣ ਆਪਾਂ ਨਾ ਕਿਸੇ ਹੋਰ ਨੂੰ ਲਿਆਈਏ ਲੋਕਾਂ ਨੂੰ ਭੁਲੇਖਾ ਪਾਉਣ ਵਾਸਤੇ। ਉਹ ਲੈ ਆਏ ਤੇ ਭੁਲੇਖਾ ਹੋ ਗਿਆ ਤੇ ਅੱਜ ਉਹ ਬੈਠਾ ਤੇ ਬਾਨਵੇਂ ਬੰਦੇ ਉਹਦੇ ਨਾਲ ਨੇ। ਉਹਦਾ ਆਪਣਾ ਇੱਕ ਐਮਐਲਏ, ਇਹ ਜ਼ਰੂਰ ਪੜ੍ਹ ਕੇ ਦੇਖਿਓ ਬੱਚਿਓ ਜਿਹੜੇ ਉਮਰ ਵਾਲੇ ਹੋ, ਉਹਦਾ ਆਪਣਾ ਇੱਕ ਐਮਐਲਏ ਭਗਵੰਤ ਮਾਨ ਦੀ ਸਰਕਾਰ ਦਾ, ਕੰਵਰ ਵਿਜੇ ਪ੍ਰਤਾਪ ਸਿੰਘ, ਜਿਹੜਾ ਅੰਮ੍ਰਿਤਸਰ ਸ਼ਹਿਰ ਚੋਂ ਐਮਐਲਏ ਹੈ, ਜਿਹਨੇ ਆਈਜੀ ਦੀ ਨੌਕਰੀ ਛੱਡੀ ਹੈ।
ਉਸ ਦਿਨ ਜਿਹੜਾ ਅੰਮ੍ਰਿਤਸਰ ਤੋਂ ਇਹਨਾਂ ਨੇ ਐਮਪੀ ਖੜਾਇਆ ਹੈ ਧਾਲੀਵਾਲ, ਉਹਦੀ ਹਾਜ਼ਰੀ 'ਚ ਉਹ ਬੋਲ ਕੇ ਗਿਆ ਸਟੇਜ ਤੋਂ ਕਿ ਦੋ ਅਫਸਰ ਲਾਏ ਰਾਘਵ ਚੱਢੇ ਨੇ ਅੰਮ੍ਰਿਤਸਰ ਦੇ ਵਿੱਚ, ਅੱਜ ਵੀ ਕਹਿੰਦਾ ਲੱਗੇ ਹੋਏ ਨੇ। ਇਹ ਕੌਣ ਬੋਲ ਰਿਹਾ? ਇਹ ਭਗਵੰਤ ਮਾਨ ਦਾ ਐਮਐਲਏ ਬੋਲ ਰਿਹਾ। ਤੇ ਜਦੋਂ ਭਗਵੰਤ ਮਾਨ ਦੇ ਕੈਂਡੀਡੇਟ, ਜਿਵੇਂ ਮੈਂ ਮਾਨ ਸਾਹਿਬ ਦਾ ਕੈਂਡੀਡੇਟ ਹਾਂ, ਜਿਹੜਾ ਭਗਵੰਤ ਮਾਨ ਦਾ ਕੈਂਡੀਡੇਟ ਧਾਲੀਵਾਲ, ਉਹਦੀ ਸਟੇਜ ਲੱਗੀ ਹੋਈ ਸੀ, ਉੱਥੇ ਤੁਹਾਡਾ ਆਪਣਾ ਐਮਐਲਏ ਕਹਿੰਦਾ ਕਿ ਤੁਸੀਂ ਦੋ ਅਫਸਰ ਲਾਏ ਨੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਨਸ਼ਾ ਵਰਤਾ ਰਹੇ ਨੇ। ਹੁਣ ਇਸ ਤੋਂ ਵੱਡੀ ਕਿਹੜੀ ਸੱਚਾਈ ਹੈ ਜਿਹੜੀ ਸਾਨੂੰ ਪਤਾ ਲੱਗਣੀ ਚਾਹੀਦੀ ਹੈ? ਉਹਨਾਂ ਦਾ ਆਪਣਾ ਨਾ ਤਾਂ ਐਮਐਲਏ ਨੂੰ ਤੁਸੀਂ ਹਟਾਇਆ, ਨਾ ਐਮਐਲਏ ਤੇ ਕੇਸ ਕੀਤਾ, ਜਿਹੜਾ ਸਟੇਜ ਤੇ ਖੜ ਕੇ ਕਹਿ ਗਿਆ ਔਰ ਵੀਡੀਓ ਚੱਲ ਰਹੀ ਹੈ, ਮੁੰਡੇ ਸੁਣ ਰਹੇ ਨੇ, ਬੱਚੇ ਸੁਣ ਰਹੇ ਨੇ ਸਾਰੇ। ਜੇ ਇਸ ਇੰਨੀ ਜ਼ਿਆਦਾ ਹੋ ਚੁੱਕੀ ਹੈ, ਇਹੀ ਨਸ਼ਾ ਅਮਰਿੰਦਰ ਕਹਿੰਦਾ ਸੀ ਮੈਂ ਬੰਦ ਕਰ ਦੂੰਗਾ, ਇਹੀ ਨਸ਼ਾ ਮਜੀਠੀਏ ਨੇ ਸ਼ੁਰੂ ਕਰਵਾਇਆ। ਹੁਣ ਜਦੋਂ ਨਸ਼ੇ ਦੀ ਗੱਲ ਚੱਲੂਗੀ ਨਾ ਪੰਜਾਬ ਦੇ ਵਿੱਚ, ਜੇ ਆਪਾਂ ਕਹੀਏ ਬਿਕਰਮ ਸਿੰਘ ਮਜੀਠੀਏ ਦਾ ਨਾਂ ਸਭ ਤੋਂ ਪਹਿਲਾਂ ਆਊਗਾ, ਪਰ ਉਸ ਤੋਂ ਬਾਅਦ ਚੱਲ ਲਗਾਤਾਰ ਰਿਹਾ। ਸਰਕਾਰਾਂ ਬਦਲੀਆਂ ਨੇ, ਪਰ ਤੁਹਾਡੇ ਬੱਚੇ ਜਿਹੜੇ ਨੇ ਉਹ ਗਲੀਆਂ ਨਾਲਿਆਂ 'ਚ ਅੱਜ ਵੀ ਸਿਰ ਦੇਈ ਬੈਠੇ ਨੇ। ਕੋਈ ਰਾਤ ਨੂੰ ਗਿਰ ਗਿਆ, ਕੋਈ ਕੋਈ ਮਾਰੀ ਗਿਆ, ਬਹੁਤੇ ਤਾਂ ਚਲੇ ਹੀ ਗਏ ਨੇ ਸਾਡੀ ਦੁਨੀਆ ਤੋਂ। ਇਹ ਜੈਨੋਸਾਈਡ ਹੁੰਦਾ ਕਿਸੇ ਖਿੱਤੇ ਦਾ, ਕਿਸੇ ਕੌਮ ਦਾ, ਜਾਂ ਤਾਂ ਕਤਲ ਕਰਕੇ ਮਾਰ ਦੋ ਜਾਂ ਨਸ਼ੇ ਨਾਲ ਮਾਰ ਦੋ। ਸੋ ਇਹਨਾਂ ਚੀਜ਼ਾਂ ਨੂੰ ਠੱਲ ਪਾਉਣ ਵਾਲਾ ਕੌਣ ਹੈ? ਜੇ ਸਿਮਰਨਜੀਤ ਸਿੰਘ ਮਾਨ ਉੱਠਿਆ ਸੀ ਅੱਜ ਤੋਂ ਚਾਲੀ ਸਾਲ ਪਹਿਲਾਂ, ਜੇ ਪਹਿਲਾਂ ਗਲਤੀ ਹੋਈ ਹੈ, ਅੱਜ ਸਿਮਰਨਜੀਤ ਸਿੰਘ ਮਾਨ ਨੂੰ ਡੇਢ ਸਾਲ ਵਾਸਤੇ ਸੰਗਰੂਰ ਦੇ ਲੋਕਾਂ ਨੇ ਭੇਜਿਆ, ਤੇ ਜਾ ਕੇ ਦੇਖ ਲਓ। ਬੱਚਿਆਂ ਨੂੰ ਮੈਂ ਬੇਨਤੀ ਕਰਾਂਗਾ ਜਿਹੜੇ ਜਵਾਨ ਮੁੰਡੇ ਨੇ ਵੀ YouTube ਤੇ ਆਪਣੇ ਮਾਂ-ਬਾਪ ਨੂੰ, ਆਪਣੇ ਭੈਣਾਂ ਭਰਾਵਾਂ ਨੂੰ ਦੱਸੋ ਜਿਹੜੇ YouTube ਨਹੀਂ ਚਲਾਉਂਦੇ ਵੀ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ 'ਚ ਜਾ ਕੇ, ਇੱਥੇ ਬੋਲਣਾ ਹੋਰ ਗੱਲ ਹੈ, ਪਾਰਲੀਮੈਂਟ ਜਾ ਕੇ ਬੋਲਣਾ ਵੀ ਮੇਰੇ ਸਿੱਖ ਮੁੰਡੇ ਤੁਸੀਂ ਇੱਥੇ ਤੇ ਵਿਦੇਸ਼ਾਂ 'ਚ ਕਿਉਂ ਮਾਰੇ, ਮੈਨੂੰ ਜਵਾਬ ਦਿਓ। ਤੁਸੀਂ ਦੱਸੋ, YouTube ਦੇਖੋ, ਆਪ ਦੇਖੋ ਵੀ ਇਹ ਬੋਲਿਆ ਵੀ ਹੈ ਕਿ ਇੱਥੇ ਕਹੀ ਜਾਂਦੇ ਨੇ। ਅਸੀਂ ਤਾਂ ਬਿਲਕੁਲ ਸਿੱਧਾ ਚੱਲਦੇ ਹਾਂ, ਮੇਰੇ ਨਾਲ ਬੰਦੇ ਬਿਠਾ ਦਿਓ ਤਾਂ ਵੀ ਜਵਾਬ ਦਊਂਗਾ। ਤੁਸੀਂ YouTube 'ਚੋਂ ਆਪ ਦੇਖੋ ਕਿ ਸਿਮਰਨਜੀਤ ਸਿੰਘ ਮਾਨ ਬਾਰੇ ਇਹ ਗੱਲ ਕਰਕੇ ਗਿਆ ਸੀ ਵੀ ਮਾਨ ਸਾਹਿਬ ਬੋਲੇ ਵੀ ਹਨ ਕਿ ਨਹੀਂ। ਜਦੋਂ ਉੱਥੇ ਖੜੇ ਨੇ ਸਾਹਮਣੇ, ਉਹਨਾਂ ਨੂੰ ਬਾਰ-ਬਾਰ ਟੋਕ ਰਹੇ ਨੇ ਤਾਂ ਉਹ ਬੋਲੇ ਨੇ, ਤਾਂ ਤੁਹਾਨੂੰ ਇੰਨਾ ਵਿਸ਼ਵਾਸ ਹੋ ਜਾਊਗਾ ਵੀ ਇਹ ਇਕੱਲੇ ਇੱਥੇ ਨਹੀਂ ਗੱਲਾਂ ਕਰਦੇ। ਪਰ ਬਾਰਾਂ ਐਮਪੀ ਨਾਲ ਬੈਠੇ ਸੀ ਸਿਮਰਨਜੀਤ ਸਿੰਘ ਮਾਨ ਦੇ, ਉਹਦੇ 'ਚ ਸਿਮਰਤ ਕੌਰ ਵੀ ਸੀਗੀ, ਉਹਦੇ 'ਚ ਸੁਖਬੀਰ ਵੀ ਸੀਗਾ, ਬਾਕੀ ਕਾਂਗਰਸ ਵਾਲੇ ਵੀ ਸੀ। ਚਲੋ ਬੀਜੇਪੀ ਵਾਲੇ ਤੋਂ ਮੈਂ ਉਹਨਾਂ ਦਾ ਕੀ ਬੋਲਣਾ ਸੀ ਸਾਡੀ ਸਰਕਾਰ ਦੇ, ਆਪਣੀ ਸਰਕਾਰ ਦੇ ਉਲਟ, ਪਰ ਸਿਮਰਤ ਕੌਰ ਤੇ ਬਾਦਲ ਸੁਖਬੀਰ ਵੀ ਮਾਨ ਸਾਹਿਬ ਦੇ ਨਾਲ ਉੱਠ ਕੇ ਨਹੀਂ ਬੋਲੇ ਵੀ ਬਿਲਕੁਲ ਮਾਨ ਸਾਹਿਬ ਠੀਕ ਕਹਿ ਰਹੇ ਨੇ, ਸਾਡੇ ਮੁੰਡਿਆਂ ਨੂੰ ਤੁਸੀਂ ਕੈਨੇਡਾ, ਪਾਕਿਸਤਾਨ, ਇੰਗਲੈਂਡ, ਅਵਤਾਰ ਸਿੰਘ ਖੰਡੇ ਨੂੰ ਜਾਂ ਨਿੱਜਰ ਨੂੰ ਕਿਉਂ ਮਾਰ ਰਹੇ ਹੋ? ਕਿਉਂ ਤਾਂ ਘੱਟੋ ਘੱਟ ਮਾਨ ਸਾਹਿਬ ਨੇ ਇੱਥੋਂ ਤੱਕ ਕਿਹਾ ਕਿ ਕੈਨੇਡਾ ਦਾ ਪ੍ਰਧਾਨ ਮੰਤਰੀ ਕਹਿ ਰਿਹਾ ਹੈ ਕਿ ਇੰਡੀਆ ਦੀਆਂ ਏਜੰਸੀਆਂ ਨੇ ਸਾਡੇ ਇੱਥੇ ਆ ਕੇ ਹਰਦੀਪ ਸਿੰਘ ਨਿੱਜਰ ਕਤਲ ਕਰਵਾਇਆ ਹੈ। ਤੇ ਪ੍ਰਧਾਨ ਸਾਹਿਬ ਨੇ ਉੱਠ ਕੇ ਕਿਹਾ ਵੀ ਮੋਦੀ ਸਾਹਿਬ, ਇੱਕ ਪ੍ਰਧਾਨ ਮੰਤਰੀ ਨੇ ਆਪਣੀ ਪਾਰਲੀਮੈਂਟ 'ਚ ਕਿਹਾ, ਤੁਸੀਂ ਵੀ ਪ੍ਰਧਾਨ ਮੰਤਰੀ ਹੋ, ਆਹ ਵੀ ਪਾਰਲੀਮੈਂਟ ਹੈ, ਤੁਸੀਂ ਉਹਦਾ ਜਵਾਬ ਦੇ ਦਿਓ ਵੀ ਉਹ ਝੂਠ ਬੋਲ ਰਿਹਾ ਜਾਂ ਨਹੀਂ ਬੋਲ ਰਿਹਾ, ਅੱਗੇ ਆਪੇ ਨਿਰਣਾ ਹੋ ਜਾਊਗਾ। ਉਹਨੇ ਇਹ ਚੁੱਪ ਕਰਕੇ ਬੈਠਾ ਰਿਹਾ, ਪਰ ਮਾਨ ਸਾਹਿਬ ਨੇ ਆਪਣਾ ਫਰਜ਼ ਨਿਭਾਇਆ ਕਿ ਤੁਸੀਂ ਪ੍ਰਧਾਨ ਮੰਤਰੀ ਦਾ ਜਵਾਬ ਪ੍ਰਧਾਨ ਮੰਤਰੀ ਤੌਰ ਤੇ ਦਿਓ, ਹੋਰ ਤਾਂ ਬੋਲੇ ਹੀ ਕੋਈ ਨਹੀਂ ਹੈ। ਸੋ ਇਹ ਇੱਕ ਗੱਲ ਹੈ, ਉਹੀ ਗੱਲ ਤੁਹਾਡੇ ਰੁਜ਼ਗਾਰ ਤੇ ਆਏਗੀ, ਉਹੀ ਫਿਰ ਸੜਕਾਂ ਤੇ ਆਏਗੀ। ਹਾਲਾਂਕਿ ਸੜਕਾਂ ਦਾ ਮੈਂ ਤੁਹਾਨੂੰ ਸਾਫ਼ ਲਫ਼ਜ਼ਾਂ 'ਚ ਕਹਿਣਾ, ਐਮਪੀ ਨੇ ਤਾਂ ਬਣਾਉਣੀ ਹੀ ਬਣਾਉਣੀਆਂ ਨੇ, ਇਹ ਕੰਮ ਹੈਗਾ ਮਿਊਨਿਸਪਲ ਕਮੇਟੀ ਦਾ, ਪੰਚਾਇਤ ਦਾ, ਇਹ ਕੰਮ ਐਮਪੀ ਨੇ ਤਾਂ ਪ੍ਰੋਜੈਕਟ ਲੈ ਕੇ ਆਉਣੇ ਨੇ ਜਿਹਦੇ ਨਾਲ ਤੁਹਾਡੇ ਬੱਚਿਆਂ ਨੂੰ ਮਤਲਬ ਕਿ ਜਾਂ ਇੰਨੇ ਕਰੋੜ ਰੁਪਈਆ ਸੜਕਾਂ ਵਾਸਤੇ ਲਿਆਉਣਾ। ਹੁਣ ਪ੍ਰਧਾਨ ਸਾਹਿਬ ਨੇ ਤਿੰਨ ਸੌ ਪਚਾਨਵੇਂ ਕਰੋੜ ਰੁਪਈਆ ਸਾਰੇ ਪਾਰਲੀਮੈਂਟ ਦੀਆਂ ਤਾਰਾਂ ਜਿਹੜੀਆਂ ਰੋਜ਼ ਤੁਹਾਡੇ ਟੈਲੀਵਿਜ਼ਨ ਟ੍ਰਿਪ ਕਰਦੀਆਂ ਨੇ, ਪੁਰਾਣੀਆਂ ਹੋ ਗਈਆਂ ਨੇ, ਉਹ ਸਾਰੀਆਂ ਬਦਲਵਾਉਣ ਦਾ ਉੱਤੋਂ ਪ੍ਰੋਜੈਕਟ ਲੈ ਕੇ ਆਏ ਨੇ। ਉਹ ਸ਼ੁਰੂ ਹੋ ਗਿਆ, ਉਹ ਪੱਚੀ ਦੇ ਵਿੱਚ ਕੰਪਲੀਟ ਹੋਣਾ। ਸਾਰੇ ਤਿੰਨੇ ਹਲ ਤਿੰਨੇ ਜ਼ਿਲ੍ਹੇ ਪੈਂਦੇ ਨੇ, ਸਾਡੇ ਤਾਂ ਜ਼ਿਲ੍ਹਾ ਇੱਕ ਪੈਂਦਾ ਨਾ ਐਮਪੀ ਨੂੰ, ਉੱਥੇ ਤਿੰਨ ਜ਼ਿਲ੍ਹੇ ਪੈਂਦੇ ਨੇ, ਮਲੇਰਕੋਟਲਾ ਪੈਂਦਾ, ਸੰਗਰੂਰ ਪੈਂਦਾ, ਬਰਨਾਲਾ ਪੈਂਦਾ। ਉਹਨਾਂ ਤਿੰਨਾਂ ਹਲਕਿਆਂ ਦੇ ਵਿੱਚ ਜਿਹੜੀਆਂ ਤਾਰਾਂ ਬਦਲਣੀਆਂ ਨੇ ਉਹਦਾ ਪ੍ਰੋਜੈਕਟ ਚੱਲ ਰਿਹਾ ਹੈ, ਲਿਆ ਇਹਨੇ ਤਿੰਨ ਸੌ ਪਚਾਨਵੇਂ ਕਰੋੜ ਦਾ ਪਾਸ ਕਰਵਾ ਕੇ ਲਿਆ। ਉਹ ਉਹ ਕਰਨਾ ਹੁੰਦਾ, ਉਹਦੇ ਵਾਸਤੇ ਚਿੱਠੀਆਂ ਲਿਖਣੀਆਂ ਪੈਂਦੀਆਂ ਨੇ, ਦਿਮਾਗ ਲਾਉਣਾ ਪੈਂਦਾ, ਉੱਥੇ ਉੱਠ ਕੇ ਬੋਲਣਾ ਪੈਂਦਾ। ਫਿਰ ਤੁਹਾਡੇ ਹਲਕੇ ਨੂੰ ਜਿੱਥੋਂ ਜਿਹਨੇ ਤੁਹਾਨੂੰ ਚੁਣਿਆ, ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਪ੍ਰਨੀਤ ਕੌਰ ਦੀਆਂ ਪੰਜ ਸਪੀਚਾਂ ਤੁਸੀਂ ਮੈਨੂੰ ਦਿਖਾ ਦਿਓ ਵੀ ਆਹ ਦੇਖੋ ਜੀ ਪ੍ਰਨੀਤ ਕੌਰ ਜੀ ਪਟਿਆਲੇ ਵਾਸਤੇ ਮੰਗ ਰਹੇ ਨੇ। ਦੂਜੀ ਗੱਲ ਹੈ ਕਿ ਮੰਗ ਨਹੀਂ ਪੂਰੀ ਹੋਈ, ਪਰ ਮੈਂ ਤਾਂ ਇਹ ਕਹਿਣਾ ਮੈਨੂੰ ਦਿਖਾ ਹੀ ਦਿਓ। ਉਹਨੂੰ ਵੀ ਤਾਂ ਵੋਟਾਂ ਪਾਉਂਦੇ ਰਹੇ ਹੋ, ਬਿਨਾਂ ਬੋਲਿਆਂ ਤੁਹਾਡੇ ਹੱਕ 'ਚ ਵੋਟਾਂ ਪਾਉਂਦੇ ਰਹੇ ਹੋ। ਇਹਦੇ ਲਈ ਕਿ ਉਹ ਮਹਾਰਾਜ ਸਾਹਿਬ ਦੀ ਮਹਾਰਾਣੀ ਹੈ, ਇਹ ਤਾਂ ਨਹੀਂ ਹੈ, ਇਹ ਤਾਂ ਲੋਕਤੰਤਰ ਹੈ। ਉਹਦਾ ਮਹਾਰਾਜਾ ਰਾਜ ਤਾਂ ਉਹਦਾ ਸੰਤਾਲੀ 'ਚ ਖਤਮ ਹੋ ਗਿਆ। ਇਸ ਮਹਾਰਾਜੇ ਨੇ ਤਾਂ ਰਾਜ ਵੀ ਨਹੀਂ ਕੀਤਾ, ਇਹਦੇ ਪਿਤਾ ਜੀ ਨੇ ਜ਼ਰੂਰ ਨੌ ਸਾਲ ਰਾਜ ਕੀਤਾ ਸਰਦਾਰ ਮਹਾਰਾਜਾ ਯਾਦਵਿੰਦਰ ਸਿੰਘ ਜੀ ਨੇ। ਸੋ ਇਹ ਚੀਜ਼ ਜਿਹੜੀ ਸਾਨੂੰ ਇਸ ਚੀਜ਼ ਨੂੰ ਵਿਚਾਰਨਾ ਪਏਗਾ, ਤਾਂ ਸਾਡੇ ਕੰਮ ਥੋੜ੍ਹੇ ਤੋਂ ਲੈ ਕੇ ਬਹੁਤੇ ਤੱਕ ਹੋਣਗੇ। ਕਰਨੇ ਦੇਖੋ ਸਰਕਾਰਾਂ ਨਹੀਂ ਹੁੰਦੇ ਨੇ, ਆਪਾਂ ਕਹੀ ਜਾਈਏ ਵੀ ਲੰਗਰ ਗੁਰਦੁਆਰੇ ਮਿਲਦਾ, ਮਿਲੇਗਾ, ਉਹ ਕੋਈ ਗੱਲ ਨਹੀਂ ਹੈ, ਉਹ ਤਾਂ ਸਾਡੀ ਇੱਕ ਪਰੰਪਰਾ ਹੈ। ਪਰ ਜਿਹੜੇ ਆਹ ਕੰਮ ਨੇ ਸਾਰੇ ਨਾ, ਕਿਉਂਕਿ ਤੁਹਾਡੇ ਹੀ ਟੈਕਸ ਦਾ ਪੈਸਾ, ਸਰਕਾਰ ਕੋਈ ਮੋਦੀ ਆਪਣੇ ਘਰੋਂ ਨਹੀਂ ਲਿਆਊਗਾ, ਕੋਈ ਇੰਦਰਾ ਗਾਂਧੀ ਆਪਣੇ ਘਰੋਂ ਨਹੀਂ ਲਿਆਂਦੀ ਰਹੀ, ਕੋਈ ਮਤਲਬ ਕਿ ਕੋਈ ਵੀ ਹੈ, ਐਮਐਲਏ ਤੋਂ ਲੈ ਕੇ ਮਿਊਨਿਸਪਲ ਕਮੇਟੀ ਦੇ ਕੌਂਸਲਰ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ, ਕਿਸੇ ਨੇ ਆਪਣੇ ਘਰੋਂ ਨਹੀਂ ਲਿਆਉਣਾ। ਤੁਹਾਡੇ ਤੇ ਮੇਰੇ ਟੈਕਸਾਂ ਦਾ ਪੈਸਾ ਹੈ ਜਿਹੜਾ ਸਾਢੇ ਤਿੰਨ ਲੱਖ ਕਰੋੜ ਰੁਪਇਆ ਕਹਿੰਦਾ, ਇਹਦੇ ਕਰਕੇ ਤੁਹਾਡੀਆਂ ਚੀਜ਼ਾਂ ਮਹਿੰਗੀਆਂ ਹੋ ਰਹੀਆਂ ਨੇ ਅੱਜ ਹਰ ਰੋਜ਼, ਕਿਉਂਕਿ ਉਹ ਕਹਿੰਦੇ ਜੀ ਇੰਨਾ ਕਰਜ਼ਾ ਵੀ ਦੇਣਾ ਹੈ ਜੀ, ਉਹ ਕਰਜ਼ਾ ਲਿਆ ਕਿਉਂ ਇਹ ਕੋਈ ਨਹੀਂ ਦੱਸਦਾ।
ਹੈਲੀਕਾਪਟਰ ਪੰਜਾਬ ਚੋਂ ਉੱਡਦਾ, ਪੰਜਾਬ ਸਰਕਾਰ ਦਾ, ਦਿੱਲੀ ਜਾਂਦਾ, ਕੇਜਰੀਵਾਲ ਨੂੰ ਬਿਠਾਉਂਦਾ, ਗੁਜਰਾਤ ਜਾਂਦਾ। ਹੈਲੀਕਾਪਟਰ ਕਿੱਥੋਂ ਦਾ ਹੈ? ਪੰਜਾਬ ਦਾ। ਭਗਵੰਤ ਮਾਨ ਨਾਲ ਜਾਂਦਾ ਹੈ। ਜਿਹੜਾ ਪੰਜਾਬ ਦਾ ਹੈਲੀਕਾਪਟਰ ਹੈ ਉਹ ਭਗਵੰਤ ਮਾਨ ਸਾਹਿਬ ਜੀ ਦੀ ਪੈਸੇ ਚੋਂ ਨਹੀਂ ਜਾਂਦਾ, ਉਹ ਤੁਹਾਡੇ ਤੇ ਮੇਰੇ ਟੈਕਸ ਦੇ ਉੱਤੋਂ ਜਾਂਦਾ ਹੈ। ਵੀ ਇੰਨੇ ਲੱਖ ਕਰੋੜ ਰੁਪਈਆ ਜਦੋਂ ਬਜਟ ਬਣਦਾ ਵੀ ਉਹ ਖਰਚ ਹੋ ਗਿਆ ਜੀ ਹੈਲੀਕਾਪਟਰ ਤੇ, ਉਹਨਾਂ ਤਾਂ ਇੰਨਾ ਕਹਿਣਾ ਨਾ, ਪਰ ਉਹ ਉਹਦੇ ਬਿਨਾਂ ਸਰ ਸਕਦਾ ਸੀ, ਤੁਹਾਡਾ ਪੈਸਾ ਬਚ ਸਕਦਾ ਸੀ, ਹੋਰ ਕਰਜ਼ਾ ਲੈਣ ਦੀ ਲੋੜ ਨਹੀਂ ਸੀ ਪੈਣੀ। ਇੱਦਾਂ ਹੀ ਕਰਦੇ ਹੁੰਦੇ ਹਾਂ ਜਦੋਂ ਆਪਣੇ ਆਪਣੇ ਤੇ ਕੋਈ ਮੁਸੀਬਤ ਆਉਂਦੀ ਨਾ ਪਰਿਵਾਰ 'ਚ, ਤਾਂ ਆਪਾਂ ਸਰਫਾ ਕਰਦੇ ਹਾਂ ਵੀ ਭਾਈ ਆਹ ਦੋ ਤਿੰਨ ਖਰਚੇ ਜਿਹੜੇ ਘਟਾ ਲਓ, ਵੀ ਆਹ ਹੁਣ ਤੁਸੀਂ ਨਾਮ ਆਪਣਾ ਬਾਹਰੋਂ ਪ੍ਰੈਸਾਂ ਕਰਾਓ, ਇੱਥੇ ਲਿਆਓ ਮੈਂ ਕਰ ਦਿੰਦੀ ਹਾਂ। ਉਹ ਜਿਹੜੇ ਪੰਜ ਰੁਪਈਏ ਵੀਹ ਰੁਪਏ ਇੱਦਾਂ ਹੀ ਘਰ ਬਚਾਉਂਦੇ ਨੇ। ਅਤੇ ਉਹੀ ਗੱਲ ਘਰ ਤੋਂ ਵੱਧ ਕੇ ਪਿੰਡ, ਪਿੰਡ ਤੋਂ ਵੱਧ ਕੇ ਤੁਹਾਡਾ ਜ਼ਿਲ੍ਹਾ, ਜ਼ਿਲ੍ਹੇ ਤੋਂ ਵੱਧ ਕੇ ਤੁਹਾਡੀ ਸਟੇਟ, ਸਟੇਟ ਤੋਂ ਵੱਧ ਕੇ ਤੁਹਾਡਾ ਦੇਸ਼, ਐਂ ਹੀ ਚੱਲਣੀ ਹੈ, ਲੜੀ ਤਾਂ ਐਂ ਹੀ ਚੱਲਣੀ ਹੈ। ਸੋ ਮੇਰੀ ਦੋ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਗੱਲਾਂ ਨੂੰ ਵਿਚਾਰੋ। ਪੈਫਲੇਟ ਦੇ ਕੇ ਜਾਵਾਂਗੇ ਤੁਹਾਨੂੰ, ਉਹ ਪੜ੍ਹਿਓ। ਸਾਡੀ ਪਾਰਟੀ ਨੂੰ ਵੀ ਦੇਖੋ ਕਿ ਇਹ ਪਾਰਟੀ ਚਾਲੀ ਸਾਲ ਕੀ ਕਰਦੀ ਰਹੀ ਹੈ, ਕਿਉਂ ਨਹੀਂ ਇਹਨੇ ਨਸ਼ੇ ਵੰਡੇ। ਇੱਕ ਬੰਦਾ ਉਦਾਹਰਨ ਦੇ ਦੇਵੇ ਵੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੀ ਨਸ਼ਾ ਵੰਡ ਰਹੀ ਹੈ, ਅਸੀਂ ਅੱਜ ਹੀ ਕਹਿ ਦਾਂਗੇ ਵੀ ਠੀਕ ਹੈ ਜੀ, ਪ੍ਰੂਵ ਹੋ ਗਿਆ, ਸੱਚ ਹੋ ਗਿਆ। ਝੂਠ ਤਾਂ ਕੋਈ ਵੀ ਬੋਲ ਸਕਦਾ। ਖੈਰ ਅੱਜ ਤੱਕ ਤਾਂ ਸਾਡੇ ਇੰਨਾ ਵੀ ਕਿਸੇ ਨੂੰ ਹਿੰਮਤ ਨਹੀਂ ਪਈ ਕਿਸੇ ਨੇ ਝੂਠ ਹੀ ਬੋਲਿਆ ਹੋਵੇ ਵੀ ਮਾਨ ਵਾਲੇ ਨਸ਼ਾ ਵੰਡਦੇ ਨੇ, ਕਿਉਂਕਿ ਉਹ ਉਹ ਉਹਨੂੰ ਲੱਗੂਗਾ ਕਿ ਲੋਕ ਕਹਿਣਗੇ ਤੂੰ ਝੂਠ ਬੋਲਦਾ। ਇੰਨਾ ਸੱਚ ਅਸੀਂ ਉਹ ਕੀਤਾ ਹੈ ਦੁਨੀਆ ਵਿੱਚ, ਇੰਨਾ ਸੱਚ ਵੀ ਅੱਜ ਕੋਈ ਰੱਖ ਸਕਦਾ ਵੀ ਸਾਡਾ ਵਿਰੋਧੀ ਵੀ ਨਾ ਕਹੇ ਵੀ ਨਸ਼ੇ ਵੰਡਦੇ ਨੇ। ਅਸੀਂ ਤਾਂ ਸ਼ਰੇਆਮ ਕਹਿੰਦੇ ਹਾਂ ਵੀ ਇਹ ਵੰਡਦੇ ਨੇ, ਉਹ ਕਿਉਂ ਨਹੀਂ ਕਹਿੰਦੇ? ਕੋਈ ਨਹੀਂ, ਬਸ ਦੋ ਕੜੀਆਂ ਨੇ। ਸੋ ਇਹ ਮੇਰੀ ਬੇਨਤੀ ਹੈ, ਸਾਰੀਆਂ ਗੱਲਾਂ ਨੂੰ ਵਿਚਾਰੀਏ ਤੇ ਜੇ ਤੁਹਾਨੂੰ ਲੱਗਿਆ ਕਿ ਠੀਕ ਹੈ ਕਿ ਵਾਕਈ ਕੋਈ ਐਸਾ ਬੰਦਾ ਅੱਗੇ ਆਉਣਾ ਚਾਹੀਦਾ ਹੈ ਜਿਹੜਾ ਤੁਹਾਡੀਆਂ ਗੱਲਾਂ ਕਰੇ, ਆਪਣੀਆਂ ਗੱਲਾਂ ਨਾ ਕਰੇ ਵੀ ਮੈਨੂੰ ਅੱਜ ਬੀਜੇਪੀ ਠੀਕ ਹੈ, ਮੈਨੂੰ ਅੱਜ ਕਾਂਗਰਸ ਠੀਕ ਹੈ, ਮੈਨੂੰ ਅੱਜ ਫਲਾਣੀ। ਉਹ ਤਾਂ ਉਹਨਾਂ ਦੀ ਉਹਨਾਂ ਨੇ ਆਪਣੀ ਗੱਲ ਕੀਤੀ ਨਾ, ਤੁਹਾਡੀ ਗੱਲ ਤਾਂ ਨਹੀਂ ਕੀਤੀ, ਲੋਕਾਂ ਦੀ ਗੱਲ ਨਹੀਂ ਕੀਤੀ ਜਿਹਨਾਂ ਤੋਂ ਵੋਟਾਂ ਲੈ ਕੇ ਉਹਨਾਂ ਤੋਂ ਸਲਾਹ ਕੀਤੀ ਆ ਕੋਈ ਕਿਸੇ ਨੇ ਵੀ ਜਾਣ ਤੋਂ ਪਹਿਲਾਂ? ਨਾ, ਰਾਤੋਂ ਰਾਤ ਡਰਾਇੰਗ ਰੂਮ 'ਚ ਫੈਸਲਾ ਹੋਇਆ ਵੀ ਤੁਹਾਡੇ ਤੇ ਈਡੀ ਦੀ ਰੇਡ ਪੈਣੀ ਹੈ, ਜੇ ਤਾਂ ਸਾਡੀ ਪਾਰਟੀ 'ਚ ਆਉਂਦੇ ਹੋ ਫਿਰ ਤਾਂ ਨਹੀਂ ਪੈਂਦੀ, ਨਹੀਂ ਤਾਂ ਜਿੰਨਾ ਤੁਸੀਂ ਕਰਪਸ਼ਨ ਦਾ ਪੈਸਾ ਕਮਾਇਆ ਉਹ ਸਾਰਾ ਅੰਦਰ ਕਰਾਂਗੇ। ਇਸ ਡਰ ਕਰਕੇ ਉਹਨਾਂ ਨੇ ਪਾਰਟੀ ਬਦਲ ਲਈ। ਸੋ
ਅਸੀਂ ਪਹਾੜੇ ਪਾ ਰਹੇ ਨੇ, ਕਿਸੇ ਨੂੰ ਆਟੇ ਦੀ ਥੈਲੀ ਦੇਤੀ, ਕਿਸੇ ਨੂੰ ਕਿਲੋ ਦਾਲ।
ਹਾਂ, ਉਹ ਉਹ ਪਹਾੜਾ ਹੈ, ਉਹ ਪਹਾੜਾ ਹੈ। ਆਪਾਂ ਮੱਝ ਨੂੰ
ਆਪਾਂ ਕਈ ਵਿਚਾਰੇ ਹੁਣ ਮੇਰੇ ਵਰਗੇ ਗਰੀਬ ਕਹਿੰਦੇ ਨੇ ਕੋਈ ਗੱਲ ਨਹੀਂ।
ਹਾਂ ਉਹ ਉਸ ਪੱਧਰ ਤੇ ਲੈ ਆਂਦੇ ਕਿ ਉਹ ਆਪਣੇ ਆਪ ਨੂੰ ਮਜਬੂਰ ਸਮਝਣ। ਉਹਨਾਂ ਨੂੰ ਨੌਕਰੀ ਨਹੀਂ ਦੇਣੀ, ਉਹਨਾਂ ਨੂੰ ਮੌਕੇ ਤੇ ਸਿਰਫ ਨਸ਼ਾ, ਪੈਸਾ ਜਾਂ ਆਟੇ ਦੀ ਥੈਲੀ ਦੇਣੀ। ਜਦ ਕਿ ਨੌਕਰੀ ਦਿਓ, ਉਹ ਕਹਿੰਦਾ ਮੈਂ ਆਪੇ ਲਿਆਉਂਗਾ ਥੈਲੀਆਂ। ਉਸ ਪਾਸੇ ਨਹੀਂ ਤੁਰਨਾ ਨਾ ਵੀ ਨੌਕਰੀ ਦਿਓ ਮੈਂ ਆਪੇ ਲਿਆਉਂਗਾ। ਹਜ਼ਾਰ ਰੁਪਏ ਵਾਲੀ ਗੱਲ ਉਹੀ ਕਹਿਤੀ।
ਹਜ਼ਾਰ ਰੁਪਏ ਤਾਂ ਮਿਲ ਨਹੀਂ ਰਿਹਾ।
ਉਹ ਵੀ ਉਨੇ ਦਿਨ ਹੀ ਜਿੰਨੇ ਚਿਰ ਵੋਟਾਂ ਨਹੀਂ ਪੈਂਦੀਆਂ।
ਹਾਂ, ਆ- ਆਟਾ ਉਨੇ ਦੇਣਾ, ਪਰ ਪਰ ਹਜ਼ਾਰ ਰੁਪਏ ਦਾ ਤਾਂ ਸਵਾਲ ਹੀ ਨਹੀਂ ਕਰਨ ਦਿੰਦੇ। ਉਹ ਕਿੱਥੇ ਗਿਆ ਉਹ ਟਾ ਇਹਨਾਂ ਦੀ ਹੀ ਇੱਕ ਐਮ ਐਮਐਲਏ ਸੀ, ਮਿਨਿਸਟਰ ਹੈ ਅੱਜ ਕੱਲ, ਗਗਨ ਪਤਾ ਨਹੀਂ ਕੀ, ਖਰੜ ਤੋਂ ਜਿੱਤੀ ਹੈ, ਅ, ਅ, ਅਨਮੋਲ ਗਗਨ ਤੇ ਮਾਨ। ਉਹ ਉਹ ਕਹਿੰਦੀ ਵੀ ਐਮਐਸਪੀ ਦਾ ਐ ਚੁਟਕੀ, ਉਹਦਾ ਨਾਂ ਹੀ ਬੀਬੀ ਚੁਟਕੀ ਰੱਖਤਾ ਵੀ ਐ ਐਮਐਸਪੀ ਲਿਆਵਾਂਗੇ। ਉਹ ਵਿਚਾਰੇ ਧਰਨਾ ਲਾਈ ਬੈਠੇ ਨੇ, ਗੋਲੀਆਂ ਨਾਲ ਇੱਕ ਮੁੰਡਾ ਸ਼ਹੀਦ ਵੀ ਹੋ ਗਿਆ ਸ਼ੁਭਕਰਨ ਸਿੰਘ, ਤੇ ਐਮਐਸਪੀ ਤਾਂ ਮਿਲੀ ਨਹੀਂ ਹੈ। ਉਹ ਕਹਿੰਦੇ ਸੀ ਮੈਂ ਪੰਜ ਝੂਠ ਤਾਂ ਬੋਲ ਲਿਆ ਨਾ ਉਹਨੇ, ਲੋਕਾਂ ਨੂੰ ਲੱਗਾ ਹੈ ਯਾਰ ਇੰਨੀ ਛੇਤੀ ਮਿਲ ਜੂਗੀ। ਸੋ ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਤੇ ਮੈਂ ਤਾਂ ਵੋਟਾਂ ਮੰਗਣ ਹੀ ਆਇਆ, ਐਵੇਂ ਮੈਂ ਕਹਾਂ ਵੀ ਮੈਂ ਮੰਗਣ ਹੀ ਆ, ਪਰ ਮੈਂ ਇਹ ਜ਼ਰੂਰ ਕਹਿਣਾ ਵੀ ਵਿਚਾਰੋ ਜ਼ਰੂਰ, ਵਿਚਾਰਨ ਤੋਂ ਬਾਅਦ ਫੈਸਲਾ ਕਰੋ ਤੇ ਤੁਹਾਨੂੰ ਲੱਗੇਗਾ ਹਮੇਸ਼ਾ, ਜੇ ਤੁਸੀਂ ਆਪਣੇ ਦਿਲ ਨਾਲ ਵਿਚਾਰੋਗੇ, ਵੀ ਇਹ ਧਿਰ ਜਿਹੜੀ ਆ ਘੱਟੋ ਘੱਟ ਇਹ ਉਹਨਾਂ ਗੱਲਾਂ 'ਚ ਨਹੀਂ ਪੈਂਦੀ ਜਿਹੜੀਆਂ ਕੇਵਲ ਝੂਠਾ ਵਾਅਦਾ ਕਰਦੀਆਂ ਨੇ। ਬਸ ਇਹ ਇਹ ਜ਼ਰੂਰ ਵਿਚਾਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਰਿਆਂ ਤੁਹਾਡਾ ਧੰਨਵਾਦ, ਤੁਸੀਂ ਮੀਂਹ 'ਚ ਖੜ ਕੇ, ਮਤਲਬ ਕਿ ਬੈਠ ਕੇ ਵੀ ਮੇਰੀ ਗੱਲ ਸੁਣੀ ਹੈ, ਬਹੁਤ ਤੁਹਾਡਾ ਧੰਨਵਾਦ।